ਬਾਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਮੈਂ ਤੇ ਲਖਵੀਰ ਤੁਹਾਡਾ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ ਪਹਿਲਾਂ ਤਾਂ ਸਾਡੇ ਚੈਨਲ Travel rajia ਦੇ ਉੱਪਰ।
ਰਾਜੀ, ਹਾਂਜੀ।
ਕਈ ਦਿਨਾਂ ਤੋਂ ਵਲੌਗ ਨਹੀਂ ਪੈ ਰਹੇ ਹੈਗੇ ਕਿਉਂਕਿ ਮਿਸਤਰੀ ਲੱਗੇ ਹੋਏ ਨੇ, ਜਿਹਦੇ ਕਰਕੇ ਥੋੜ੍ਹੀ ਜਿਹੀ ਭੱਜ ਨੱਠ ਜ਼ਿਆਦਾ ਰਹਿੰਦੀ ਹੈ ਲਖਵੀਰ ਹੈ ਨਾ ਘਰੇ।
ਜ਼ਿਆਦਾ, ਹਾਂਜੀ।
ਸੋ ਦੋਸਤੋ ਗੱਲ ਕਰੀਏ ਕਿ ਕਈ ਸਾਲਾਂ ਬਾਅਦ ਸਾਨੂੰ ਮੌਕਾ ਮਿਲਿਆ ਹੈਗਾ ਇੱਕ ਜਿਵੇਂ ਆਪਾਂ ਆਲ੍ਹਣਾ ਕਹਿ ਦਈਏ ਹੈ ਨਾ ਲਖਵੀਰ, ਇੱਕ ਛੋਟਾ ਜਿਹਾ ਆਸਿਆਨਾ ਆਪਾਂ ਮਤਲਬ ਹਰ ਕੋਈ ਬੰਦਾ ਹੀ ਮਤਲਬ ਪਹੁੰਚ ਕਰਦਾ ਜਾਂ ਅਪਰੋਚ ਕਰਦਾ ਹੈਗਾ।
ਹਾਂਜੀ ਹਾਂਜੀ।
ਪੰਛੀ ਵੀ ਇੱਕ ਆਪਣਾ ਆਲ੍ਹਣਾ ਆਪਣੇ ਬੱਚਿਆਂ ਵਾਸਤੇ ਹੈ ਨਾ, ਆਪਣੇ ਪਰਿਵਾਰ ਲਈ ਬਣਾਉਂਦੇ ਆ। ਸੋ ਤੁਹਾਡੇ ਭਰਾ ਨੇ ਵੀ ਇੱਕ ਲੰਬਾ ਸਮਾਂ ਤਸ਼ੱਦਦ ਵੀ ਝੱਲਿਆ ਅਸੀਂ ਇਸ ਪਰਿਵਾਰ ਨੇ, ਕਿਉਂਕਿ ਪਰਿਵਾਰ ਦੇ ਵਿੱਚ ਅਮੀਰੀ ਵੀ ਪਰਿਵਾਰ ਨੇ ਬਹੁਤ ਦੇਖੀ ਅਤੇ ਕੁਛ ਟਾਈਮ ਇਹੋ ਜਿਹਾ ਦੇਖਿਆ ਕਿ ਗਰੀਬੀ ਨਾਲ ਵੀ ਸੰਘਰਸ਼ ਹੋਇਆ, ਕਿਉਂਕਿ ਸਾਡੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਨਾ ਪਰਿਵਾਰ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਇਆ ਏ, ਜਿਹਦੇ ਵਿੱਚ ਕਿ ਜਿਹਦੇ ਵਿੱਚ ਕਿ ਮਤਲਬ ਅਸੀਂ ਖੂਨ ਦੇ ਰਿਸ਼ਤੇ ਪਾਣੀ ਹੁੰਦੇ ਵੇਖੇ। ਕਿਉਂਕਿ ਦੋਸਤੋ ਜਦੋਂ ਕੋਈ ਵੀ ਭੈਣ ਭਾਈ ਆ, ਮੈਂ ਨਹੀਂ ਕਹਾਂ ਜੇ ਨਾ ਮੈਂ ਕਿਸ ਨੂੰ ਮਤਲਬ ਇਹ ਕਹਾਂ ਵੀ ਆਪਾਂ ਕਿਸ ਨੂੰ ਮਾੜਾ ਕਹਿਣਾ ਹੈਗਾ, ਪਰ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਦੋਸਤੋ, ਔਖੇ ਸਮੇਂ ਦੇ ਵਿੱਚ ਪਰਖੇ ਜਾਂਦੇ ਨੇਗੇ ਕਿ ਉਹ ਟਾਈਮ ਹੀ ਇਹੋ ਜਿਹਾ ਸੀਗਾ। ਉੱਧਰੋਂ ਮੇਰੇ ਫਾਦਰ ਸਾਹਿਬ ਨੂੰ ਹਾਰਟ ਅਟੈਕ ਆਇਆ। ਹਾਰਟ ਅਟੈਕ ਤੋਂ ਆਉਣ ਤੋਂ ਬਾਅਦ ਮਤਲਬ ਜੋ ਵੀ ਪੈਸਾ ਸੀ ਸਾਡਾ ਸਾਰਾ ਹੀ ਹੋਸਪਿਟਲ ਦੇ ਵਿੱਚ ਲੱਗ ਗਿਆ। ਕਦੇ ਕਿਸੇ ਤੋਂ ਫੜ ਧੜ ਕੇ, ਕਦੇ ਕਿਤੋਂ ਐਡਜਸਟ ਕਰ ਕਰਕੇ। ਭਾਵੇਂ ਫਾਦਰ ਸਾਹਿਬ ਸਾਡੇ ਇੱਕ ਸਰਕਾਰੀ ਮੁਲਾਜ਼ਮ ਸੀਗੇ ਦੋਸਤੋ, ਪਰ ਜਦੋਂ ਕਹਿੰਦੇ ਹੁੰਦੇ ਆ ਵੀ ਬੰਦੇ ਨੂੰ ਇੱਕ ਬਿਮਾਰੀ ਨਾ ਆਵੇ ਅਤੇ ਇੱਕ ਕੋਈ ਜ਼ਾਬਤਾ ਜਾਂ ਕੋਈ ਮੁਕੱਦਮਾ ਹੈ ਨਾ ਇਸ ਤਰ੍ਹਾਂ ਦਾ ਨਾ ਆਵੇ, ਬੰਦਾ ਵੀ ਮਾਰ ਨਹੀਂ ਖਾਂਦਾ ਹੈਗਾ।
ਹਾਂਜੀ।
ਸੋ ਦੋਸਤੋ ਕਹਿਣ ਤੋਂ ਭਾਵ ਇਹੀ ਸੀਗਾ ਕਿ ਸਾਡੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਨਾ ਪਰਿਵਾਰ ਨੇ ਬਹੁਤ ਜ਼ਿਆਦਾ ਸੰਘਰਸ਼ ਕਰਿਆ ਜਿਉਂਦੇ ਰਹਿਣ ਦੇ ਲਈ। ਅਤੇ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਤਕਰੀਬਨ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ। ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਡੈਥ ਹੁੰਦੀ ਆ ਫਾਦਰ ਸਾਹਿਬ ਦੀ, ਤਾਂ ਮਤਲਬ ਮੈਂ ਉਦੋਂ ਜਿਵੇਂ ਆਪਾਂ ਕਹਿੰਦੇ ਮੁੱਛ ਫੁੱਟਦੀ ਹੁੰਦੀ ਹੈ ਨਾ ਨੌਜਵਾਨ, ਮੈਂ ਉਸ ਅਵਸਥਾ ਦੇ ਵਿੱਚ ਆਏ ਹੀ ਸੀ। ਅਤੇ ਉਸ ਸਮੇਂ ਬਹੁਤ ਜ਼ਿਆਦਾ ਮਤਲਬ ਕੀ ਕਹਿ ਦਈਏ ਵੀ ਕੁਝ ਕਬੀਲਦਾਰੀ ਦੇ ਝਮੇਲੇ ਸੀਗੇ ਜੋ ਸਿਰ ਪੈ ਗਏ, ਜਿਨ੍ਹਾਂ ਨੂੰ ਮਤਲਬ ਅੱਜ ਤੱਕ ਸੰਘਰਸ਼ ਕਰਦੇ ਕਰਦਿਆਂ ਦੋਸਤੋ ਆਹ ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਸੋ ਮੈਂ ਕਹਿ ਮਤਲਬ ਹਰ ਇੱਕ ਭਰਾ ਨੂੰ ਕਹਿਣਾ ਹੈਗਾ ਜਾਂ ਜੋ ਵੀ ਕੋਈ ਵੀਡੀਓ ਸਾਡੀ ਦੇਖਦਾ ਹੈਗਾ ਕਿ ਬਾਈ ਮਨ ਨਾ ਡੁਲਾਇਆ ਕਰੋ, ਜ਼ਿੰਦਗੀ ਦੁੱਖਾਂ ਦਾ ਨਾਮ ਹੀ ਜਾਂ ਸੰਘਰਸ਼ ਦਾ ਨਾਂ ਹੀ ਜ਼ਿੰਦਗੀ ਹੈ। ਬਸ ਇੱਕ ਇੰਨਾ ਕੁ ਹੈਗਾ ਵੀ ਮਨ ਦੇ ਵਿੱਚ ਜਿਹੜਾ ਮੇਰੇ ਵਲਵਲਾ ਹੈਗਾ, ਜਿਵੇਂ ਜਿਹੜੇ ਸੰਘਰਸ਼ ਮੈਂ ਤਿੱਖੇ ਸੰਘਰਸ਼ ਇਸ ਪਰਿਵਾਰ ਨੇ ਝੱਲੇ, ਕਿ ਇੱਕ ਬੰਦਾ ਨਸ਼ੇ ਤੋਂ ਬਚਿਆ ਰਹੇ। ਕਿਉਂਕਿ ਲਖਵੀਰ ਨਾਲ ਨਾਲ ਇਹ ਵੀ ਹੈ ਨਾ, ਇੱਕ ਤਾਂ ਕਹਿੰਦਾ ਗਰੀਬੀ, ਉੱਪਰੋਂ ਮਤਲਬ ਜਦੋਂ ਬੰਦਾ ਕੀ ਕਹਿੰਦੀ ਆਪਣਾ ਨਸ਼ੇ ਦਾ ਆਦੀ ਹੋ ਜਾਂਦਾ ਹੈ ਨਾ, ਤਾਂ ਉਹ ਜ਼ਿੰਦਗੀ ਦੋਸਤੋ ਨਰਕ ਬਣ ਜਾਂਦੀ ਹੈ।
ਹਾਂਜੀ। ਨਸ਼ੇ ਦਾ, ਹਾਂਜੀ।
ਪਰ ਪਰਮਾਤਮਾ ਨੇ ਬਾਈ ਹੱਥ ਦੇ ਕੇ ਰੱਖਿਆ। ਸੋ ਅੱਜ ਕਾਫੀ ਲੰਬੇ ਸਮੇਂ ਬਾਅਦ ਖੁਸ਼ੀ ਤਾਂ ਹੁੰਦੀ ਹੈ ਦੋਸਤੋ ਕਿ ਅਸੀਂ ਘਰ ਪਾਉਣਾ ਸਟਾਰਟ ਕੀਤਾ ਦੋਸਤੋ। ਸਾਰੇ ਪਰਿਵਾਰ ਨੇ ਰਲ ਕੇ ਸਾਂਝੇ ਪਰਿਵਾਰ ਦੀ ਨੀਂਹ ਰੱਖੀ ਹੈ। ਪਿਛਲੇ ਬਲੌਗ ਤੁਸੀਂ ਦੇਖੀ ਨੇ ਜਦੋਂ ਛੋਟੀਆਂ ਬੱਚੀਆਂ ਨੇ ਹੈ ਨਾ ਨੀਂਹ ਰੱਖੀ ਸੀ, ਉਹ ਵੀ ਵਲੋਗਾਂ ਨੂੰ ਤੁਸੀਂ ਬਹੁਤ ਸਾ ਬਹੁਤ ਸਾਰਾ ਪਿਆਰ ਦਿੱਤਾ। ਅਤੇ ਵੈਸੇ ਚੱਲ ਗਏ ਤਾਂ ਇੱਥੋਂ ਦੋਸਤੋ ਸਿਕੰਦਰ ਹੁਣੀ ਵੀ ਆਪਣਾ ਕਾਹਦਾ ਮਾਣ ਹੈ, ਹੈ ਨਾ। ਸੋ ਬਈ ਇਹੀ ਹੈਗਾ, ਮਿਹਨਤ ਕਰਦੇ ਚੱਲੋ, ਪਰਮਾਤਮਾ ਫਲ ਕਦੇ ਤਾਂ ਕਦੇ ਨਾ ਕਦੇ ਤਾਂ ਸਮੇਂ ਨਾਲ ਦਿੰਦਾ ਹੀ ਹੈ, ਹੈ ਨਾ।
ਹਾਂਜੀ, ਦਿੰਦੇ ਹੀ ਆ, ਹਾਂਜੀ।
ਕਦੇ ਕੋਈ ਕਿਸੇ ਲਈ ਮਾੜੀ ਸੋਚ ਜਾਂ ਮਾੜੀ ਨੀਤ ਨਾ ਰੱਖੋ, ਮਿਹਨਤਾਂ ਨੂੰ ਫਲ ਪੈਂਦਾ ਹੀ ਪੈਂਦਾ ਹੈਗਾ। ਕਿਤੇ ਇਹ ਨਾ ਕਹਿ ਦਿਓ ਵੀ ਹੁਣ ਅਸੀਂ ਇੱਥੇ ਜੇ ਖੜ੍ਹੇ ਆਂਗੇ ਵੀ ਵੀ ਪਤਾ ਨਹੀਂ ਵੀ ਕੋਈ ਗਰੀਬੀ ਵਾਲਾ ਪੋਸ਼ਣ ਇਹ ਦਿਖਾ ਰਹੇ ਨੇਗੇ। ਨਹੀਂ, ਇੱਦਾਂ ਨਹੀਂ ਗਾ। ਥੋੜ੍ਹਾ ਜਿਹਾ ਉੱਧਰ ਨਾ ਘਰ ਮਿਸਤਰੀ ਵੀ ਲੱਗੇ ਹੋਏ ਨੇ ਲਖਵੀਰ, ਹੈ ਨਾ।
ਹਾਂਜੀ, ਰਸੋਈ ਦਾ ਵੀ ਨਾ ਕੰਮ ਚੱਲੀ ਜਾਂਦਾ ਹਜੇ।
ਰਸੋਈ ਦਾ ਸਾਡਾ ਸਾਡਾ ਇੱਧਰ ਇਹ ਆਪਣਾ ਬਾਹਰਲਾ ਘਰ ਆ ਦੋਸਤੋ। ਇਹ ਸਾਡੇ ਕੋਲੇ ਰੈਕ ਨਾ ਦੁਕਾਨ ਵਾਲੇ ਇੱਕ ਦੋ ਰੈਕ ਜ਼ਿਆਦਾ ਪਏ ਸੀਗੇ, ਉਹ ਫਿਰ ਅਸੀਂ ਇੱਥੇ ਹੀ ਸੈਟਿੰਗ ਕਰ ਲਈ ਸਾਰੀ। ਤਾਂ ਕਰਕੇ ਨਾ ਸਾਡਾ ਰੋਟੀ ਪਾਣੀ ਦਾ ਸਾਰਾ ਫਿਰ ਇੱਧਰ ਬਾਹਰਲੇ ਘਰ ਹੀ ਚੱਲਦਾ ਹੈਗਾ। ਅਤੇ ਬਾਕੀ ਉੱਧਰ ਆਪਣੇ ਅੱਜ ਕੰਮ ਚੱਲਦਾ ਪਿਆ ਹੈਗਾ ਦੋਸਤੋ, ਬਸ ਕੁਝ ਕੁ ਦਿਨਾਂ ਦਾ ਕੰਮ ਹੈਗਾ। ਅਤੇ ਮਤਲਬ ਮਨ ਨੂੰ ਉਤਸ਼ਾਹ ਜਿਹਾ ਰਹਿੰਦਾ ਹੈ ਨਾ, ਅਤੇ ਸੋਹਣਾ ਆਪਣੇ ਆਪ ਨੂੰ ਵੀ ਪਤਾ ਨਹੀਂ ਕੀ ਗੱਲ ਆ, ਖੁਸ਼ੀ ਮਹਿਸੂਸ ਹੁੰਦੀ ਹੈ ਇੱਕ।
ਹਾਂਜੀ।
ਕਿਉਂਕਿ ਮੈਂ ਗੱਲ ਉਹ ਕਰਨੀ ਚਾਹੁੰਦਾ ਜਿਹੜੀ ਮੈਂ ਪਹਿਲਾਂ ਵੈਸੇ ਕਰਨਾ ਨਹੀਂ ਚਾਹੁੰਦਾ ਸੀ। ਲਖਵੀਰ, ਇੱਦਾਂ ਹੁੰਦਾ ਹੈਗਾ ਨਾ ਵੀ ਕਹਿੰਦੇ ਵੀ ਜਦੋਂ ਨਾ, ਪਰ ਅਸੀਂ ਉਹਨੂੰ ਗਰੀਬੀ ਵੀ ਨਹੀਂ ਕਹਿ ਸਕਦੇ ਹੈਗੇ ਹੈ ਨਾ, ਉਹ ਇੱਕ ਸਮਾਂ ਹੀ ਦੌਰ ਹੀ ਇਹੋ ਜਿਹਾ ਹੁੰਦਾ ਵੀ ਸਾਡੇ ਰਿਸ਼ਤੇਦਾਰ ਵੀ ਨਹੀਂ ਆਉਂਦੇ ਸੀਗੇ, ਸਾਡੇ ਰਿਸ਼ਤੇਦਾਰ ਵੀ ਆਉਣੋਂ ਹਟ ਗਏ ਸੀ ਸਾਡੇ।
ਹਾਂਜੀ।
ਕਈਆਂ ਨੂੰ ਤਾਂ ਇਹ ਰਹਿੰਦਾ ਸੀਗਾ ਵੀ ਪਤਾ ਨਹੀਂ ਗਾ ਵੀ ਸਾਡੇ ਤੋਂ ਕੁਝ ਇਹ ਮੰਗ ਹੀ ਨਾ ਲੈਣ, ਹੈ ਨਾ, ਵੀ ਜਾਂ ਪਤਾ ਨਹੀਂ ਗਾ, ਹਰ ਇੱਕ ਦੇ ਮਨ ਦਾ ਵੱਖੋ ਵੱਖਰਾ ਵਲਵਲਾ ਹੁੰਦਾ ਹੈਗਾ ਦੋਸਤੋ।
ਹਾਂਜੀ।
ਪਰ ਸੱਚ ਜਾਣਿਓ, ਸਾਡਾ ਪਰਿਵਾਰ ਪਹਿਲਾਂ ਤੋਂ ਹੀ ਇੱਕ ਮਤਲਬ ਮਿਹਨਤਕਸ਼ ਪਰਿਵਾਰ ਰਿਹਾ। ਅਤੇ ਫੈਮਿਲੀ ਬੈਕਗਰਾਊਂਡ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਪਹਿਲਾਂ ਤੋਂ ਹੀ ਜਿਵੇਂ ਕਹਿ ਦਈਏ ਅਮੀਰੀ ਅਸੀਂ ਨੇ ਉਹ ਦੇਖੀ ਸਾਡੇ ਫਾਦਰ ਸਾਹਿਬ ਦੇ ਹੁੰਦੇ। ਹੁਣ ਵੀ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ ਕਾਇਮ ਹੈਗਾ। ਪਰ ਸਾਡੇ ਵਲਵਲੇ ਸੀਗੇ ਨਾ ਜਿਹੜੇ, ਰਿਸ਼ਤੇਦਾਰਾਂ ਨੂੰ ਇਹ ਰਹਿੰਦਾ ਸੀਗਾ ਵੀ ਪਤਾ ਨਹੀਂ ਗਾ ਵੀ ਇਹ ਘਰ 'ਤੇ ਖ ਪੈਸਾ ਖਰਚ ਨਹੀਂ ਕਰਦੇ।
ਕਰਦੇ, ਹਾਂਜੀ।
ਪਰ ਸਾਨੂੰ ਇਹ ਸੀਗਾ ਦੋਸਤੋ ਕਿ ਅਸੀਂ ਇੱਕ ਸਿੰਪਲ ਜਿਹੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹਾਂ, ਵੀ ਅਸੀਂ ਆਪਣੇ ਸਾਦੇਪਣ ਦੇ ਨਾਲ ਹੀ ਆਪਣੀ ਅਮੀਰੀ ਆਪਣੀ ਜਿਹੜੀ ਬਰਕਰਾਰ ਰੱਖਣੀ ਚਾਹੁੰਦੇ ਹਾਂ। ਬਾਕੀ ਹਰ ਇੱਕ ਮਨ ਦਾ ਵੱਖੋ ਵੱਖਰਾ ਵਲਵਲਾ ਹੁੰਦਾ ਹੈਗਾ। ਪਰ ਕੁਝ ਕੁ ਰਿਸ਼ਤੇ ਮੈਂ ਪਹਿਲਾਂ ਵੀ ਦੇ ਦੱਸਿਆ ਸੀਗਾ ਕਿ ਅਸੀਂ ਉਹ ਖੂਨ ਦੇ ਰਿਸ਼ਤੇ ਪਾਣੀ ਹੁੰਦੇ ਦੇਖੇ ਦੋਸਤੋ, ਜਿਹਦੇ ਵਿੱਚ ਕਿ ਕੁਝ ਖਾਸ ਰਿਸ਼ਤੇਦਾਰ ਸੀ ਜਿਨ੍ਹਾਂ ਨੇ ਆਪਣੇ ਚਿਹਰੇ, ਮਤਲਬ ਕਹਿ ਦਈਏ ਵੀ ਉਹ ਚਿਹਰੇ ਨੰਗੇ ਹੋਏ ਸਾਨੂੰ ਰਿਸ਼ਤੇਦਾਰਾਂ ਦੇ। ਚਲੋ ਜ਼ਿਆਦਾ ਆਪਾਂ ਉਹ ਨਹੀਂ ਕਰਾਂਗੇ ਡੂੰਘਾਈ 'ਚ, ਅੱਜ ਤੁਹਾਨੂੰ ਆਪਾਂ ਚੜ੍ਹਦੀ ਕਲਾ ਵਾਲੀਆਂ ਗੱਲਾਂ ਬਾਤਾਂ ਵੀ ਦਿਖਾਉਂਦੇ ਹਾਂ। ਹੁਣ ਆਪਾਂ ਚੱਲਦੇ ਹਾਂ ਆਪਣੇ ਮਿਸਤਰੀ ਭਰਾਵਾਂ ਵੱਲ ਦੋਸਤੋ, ਕਰਦੇ ਹਾਂ ਗੱਲਾਂ ਬਾਤਾਂ ਉਹਨਾਂ ਨਾਲ।
ਆਹ ਦੇਖੋ ਸਾਡਾ ਇੱਦਾਂ ਫਿਰ ਸਾਡੇ ਰੌਣਕ ਮੇਲਾ ਲੱਗਦਾ ਹੈਗਾ। ਸਾਡੀ ਫੈਮਿਲੀ ਬੈਠੀ ਹੈ ਜੀ, ਮਾਤਾ ਜੀ ਬੈਠੇ ਹੈਗੇ, ਛੋਟੀ ਭਰਜਾਈ ਹੈਗੀ, ਇਹ ਪੜ੍ਹਾ ਕੇ ਆਏ ਨੇ ਸਕੂਲ ਤੋਂ। ਸੋ ਘੈਂਟ ਗੱਲਬਾਤ ਆ ਬਈ, ਸਾਰੇ ਆਪ ਮਤਲਬ ਇੱਕ ਕਹਿ ਦਈਏ ਘੈਂਟ ਗੱਲਬਾਤ ਆ, ਸਾਰਾ ਪਰਿਵਾਰ ਆਪਦਾ ਫੁੱਲ ਇੰਜੋਏ ਕਰਦਾ ਹੈਗਾ, ਸਾਰੇ ਆਪੋ ਆਪਣੇ ਕੰਮਾਂ 'ਤੇ ਸੈੱਟ ਨੇਗੇ, ਠੀਕ ਹੈ ਨਾ। ਹੁਣ ਆਪਾਂ ਚੱਲਦੇ ਹਾਂ ਬਾਈ ਮਿਸਤਰੀ ਵੱਲਾਂ, ਮਿਸਤਰੀ ਵੱਲ ਉੱਧਰ ਵੀ ਦਿਖਾਉਂਦੇ ਹਾਂ ਤੁਹਾਨੂੰ।
ਚੱਲ ਇੱਧਰ।
ਆਹ ਕੁਛ ਕੁ ਆਪਣਾ ਸੈਟਅਪ ਆ ਬਾਈ, ਜਿਵੇਂ ਡੈਰੀ ਦਾ ਹੋ ਗਿਆ, ਇੱਧਰ ਨਾਲ ਹੀ ਛੋਟੇ ਭਰਾ ਦੀ ਦੁਕਾਨ ਹੋ ਗਈ, ਐਸ ਬੀ I the branch ਹੈ ਇਹਨਾਂ ਕੋਲ। ਕਿਉਂ ਜੀ? ਦੇਖੋ ਲੋਕ, ਅੱਜ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਜਾਲੀ ਲਵਾਵਾਂਗੇ, ਜਿਹੜੀ ਆਪਾਂ ਕਹਿੰਦੇ ਸਿੱਧੂ ਮੂਸੇ ਵਾਲੇ ਦੇ ਲੱਗੀ ਸੀਗੀ, ਉਹ ਜਾਲੀ ਅੱਜ ਲਗਾਈ ਜਾ ਰਹੀ ਹੈ। ਕੰਮ ਹਜੇ ਚੱਲੀ ਜਾਂਦਾ, ਮਿਸਤਰੀ ਦੋ ਨੇਗੇ। ਅਤੇ ਲਓ ਜੀ ਦੋਸਤੋ, ਅੱਜ ਆਪਣੀ ਵੀ ਕੁੱਲੀ ਨੂੰ ਭਾਗ ਲੱਗ ਗਏ ਨੇ। ਬਹੁਤ ਵੇਟ ਕੀਤੀ ਸੀਗੀ ਇਸ ਛੋਟੇ ਜਿਹੇ ਮੁਕਾਮ ਤੱਕ ਪਹੁੰਚਣ ਦੇ ਲਈ। ਸੋ ਘਰ ਨੂੰ ਲਾਸਟ ਲੁੱਕ ਦਿੱਤੀ ਜਾ ਰਹੀ ਹੈ ਹਜੇ ਤਾਂ। ਨਾਲ ਨਾਲ ਜਦੋਂ ਤੁਸੀਂ ਇਹਦੇ ਚਵਾਰਾ ਜਿਹੜਾ ਆਪਣਾ ਨਾ ਖੜ੍ਹਾ ਹੋ ਗਿਆ ਇਸ ਸਾਈਡ 'ਤੇ, ਉਹਦੀ ਵਿਉਂਤਬੰਦੀ ਦੇਖੋ, ਜਦੋਂ ਉਹ ਬਣ ਗਿਆ ਤਾਂ ਇਹਦੀ ਲੁੱਕ ਆ ਜਿਹੜੀ ਹੋਰ ਵੀ ਧਮਾਕੇਦਾਰ ਰਹੂਗੀ। ਕੀਤੀ ਸੀਗੀ ਇਸ। ਬਹੁਤ ਬਰੀਕੀ ਵਾਲਾ ਕੰਮ ਆ ਬਈ, ਬਸ ਮਤਲਬ ਹੌਲੀ ਹੌਲੀ ਕੰਮ ਚੱਲਦਾ, ਇਹ ਠੰਡੇ ਜਿਹੇ ਮਤੇ ਵਾਲਾ ਕੰਮ ਹੈਗਾ। ਸਾਨੂੰ ਖੁਸ਼ੀ ਖੁਸ਼ੀ ਬਹੁਤ ਆ ਦੋਸਤੋ। ਖੁਸ਼ੀ ਸਾਨੂੰ ਇਸ ਗੱਲ ਦੀ ਹੈ ਕਿ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਿਹਨਤ ਕੀਤੀ ਹੈ ਨਾ, ਭੈਣ ਭਰਾਵਾਂ ਨੇ, ਤਾਂ ਕਿ ਸਾਨੂੰ ਸਮਾਜ ਦੇ ਵਿੱਚ ਉਸ ਰੁਤਬੇ ਤੱਕ ਪਹੁੰਚਾ ਦਿੱਤਾ ਕਿ ਜਿਹੜੇ ਲੋਕ ਕਦੇ ਸਾਨੂੰ ਹੇਟ ਕਰਦੇ ਸੀ ਕਿ ਅੱਜ ਉਹ ਸਾਨੂੰ ਪਿਆਰ ਦੀ ਸ਼ਬਦਾਵਲੀ ਬੋਲਣ ਲੱਗੇ ਨੇ। ਉਸ ਮੁਤਾ ਮੁਕਾਮ ਤੱਕ ਪਹੁੰਚਾਉਣ ਵਾਲਾ ਤਾਂ ਪਰਮਾਤਮਾ ਦੋਸਤੋ। ਮੈਂ ਮਾਣ ਮਹਿਸੂਸ ਕਰਦਾ ਹੁੰਦਾ ਗਾ ਕਦੇ ਕਦਾਈ ਇਹ ਗੱਲਾਂ ਨੂੰ ਦੇਖ ਕੇ ਅਤੇ ਮੈਨੂੰ ਹਾਸਾ ਵੀ ਆਉਂਦਾ ਹੁੰਦਾ ਗਾ। ਕਈ ਲੋਕ ਇੱਦਾਂ ਦੇ ਹੁੰਦੇ ਆ ਜਾਂ ਰਿਸ਼ਤੇਦਾਰ ਵੀ, ਉਹ ਆਪਾਂ ਨੂੰ ਆਪਾਂ ਨੂੰ ਪੜ੍ਹਾਉਂਦੇ ਹੁੰਦੇ ਆ, ਹੈ ਨਾ। ਮੈਂ ਮਤਲਬ ਦੁਨੀਆ ਦੀ ਹਰ ਇੱਕ ਗੱਲ ਨੂੰ ਡੂੰਘਾਈ ਨਾਲ ਜਾਣਿਆ ਹੋਇਆ ਦੋਸਤੋ। ਜਦੋਂ ਤੁਹਾਡੇ ਲਈ ਕੋਈ ਚਾਨਣ ਮੁਨਾਰਾ ਨਾ ਹੋਵੇ, ਤੁਹਾਡੇ ਸਿਰ 'ਤੇ ਬਾਪ ਦਾ ਸਾਇਆ ਨਾ ਹੋਵੇ, ਤਾਂ ਜ਼ਿੰਦਗੀ ਬਹੁਤ ਜ਼ਿਆਦਾ ਗੁੰਝਲਦਾਰ ਹੋ ਜਾਂਦੀ ਹੈ। ਕਹਿਣ ਤੋਂ ਭਾਵ ਕਿ ਤੁਹਾਡੇ ਆਪਣੇ ਹੀ ਤੁਹਾਡਾ ਸ਼ੋਸ਼ਣ ਤੱਕ ਲੱਗ ਜਾਂਦੇ ਨੇ ਕਰਨ, ਜਿਹਦੇ ਵਿੱਚ ਕੋਈ ਪਤਾ ਨਹੀਂ, ਹਰ ਇੱਕ ਰਿਸ਼ਤਾ ਬੇਨਕਾਬ ਹੁੰਦਾ ਦੋਸਤੋ। ਅਤੇ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇਗੇ ਕਿ ਉਸ ਸਮੇਂ ਤੁਹਾਡਾ ਸਾਥ ਵੀ ਦਿੰਦੇ ਆ, ਅਤੇ ਕਈ ਆਪਦੇ ਹੀ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਨੇਗੇ ਕਿ ਤੁਹਾਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਨੇ। ਪਰ ਬਈ ਮੈਂ ਤਾਂ ਇਹੀ ਕਹਿਣਾ ਗਾ ਕਿ ਜੇ ਆਪਾਂ ਕਿਸੇ ਦਾ ਮਾੜਾ ਨਹੀਂ ਨਾ ਸੋਚਦੇ, ਤਾਂ ਪਰਮਾਤਮਾ ਕਿਸੇ ਨਾ ਕਿਸੇ ਪਾਸਿਓਂ ਕਿਸੇ ਨਾ ਕਿਸੇ ਰਾਹੀਂ ਬੌੜਦਾ ਹੈਗਾ। ਦੋ ਹਜ਼ਾਰ ਸੋਲਾਂ ਤੋਂ ਮੈਂ ਕੰਮ ਸਟਾਰਟ ਕੀਤਾ ਸੀਗਾ ਦੋਸਤੋ। ਕਦੇ ਸੋਚਿਆ ਨਹੀਂ ਸੀਗਾ ਕਿ ਇੰਨਾ ਕੁ ਪਰਿਵਾਰ ਲਈ ਕਰ ਲਾਂਗੇ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਪੱਚੀ ਹੋ ਗਿਆ। ਪਹਿਲਾਂ ਜਿਹੜਾ ਪਿਛਲਾ ਬੈਕਗਰਾਊਂਡ ਰਿਹਾ, ਸਟੱਡੀ ਤੋਂ ਬਾਅਦ ਕਈ ਸਾਲ ਤਾਂ ਪਹਿਲਾਂ ਕੰਮ ਹੀ ਨਹੀਂ ਮਿਲਿਆ, ਪਰ ਜਦੋਂ ਕੰਮ ਮਿਲਿਆ ਤਾਂ ਫਿਰ ਡਾਂਕਾ ਵੱਜਿਆ ਕੰਮ ਦਾ। ਮਿਹਨਤ ਕੀਤੀ ਇੱਕੋ ਪਲੇਟਫਾਰਮ 'ਤੇ, ਇਹ ਨਹੀਂ ਸੀਗਾ ਵੀ ਕਦੇ ਇੱਧਰ ਭੱਜ ਲਏ ਜਾਂ ਉੱਧਰ ਭੱਜ ਲਏ, ਉਹ ਭੱਜ ਨੱਠ ਨਹੀਂ ਆਪਾਂ ਜ਼ਿੰਦਗੀ ਦੇ ਵਿੱਚ ਕੀਤੀ। ਇੱਕੋ ਜਗ੍ਹਾ 'ਤੇ ਸੈਟਿਸਫਾਈ ਹੋ ਕੇ ਠੰਡੇ ਮੱਤੇ ਨਾਲ ਆਪਾਂ ਮਿਹਨਤ ਕੀਤੀ ਦੋਸਤੋ, ਅਤੇ ਛੋਟੇ ਭੈਣ ਭਰਾਵਾਂ ਦੇ ਵਿਆਹ ਵੀ ਕੀਤੇ, ਉਹਨਾਂ ਦੇ ਬਿਜ਼ਨਸ ਵੀ ਸੈੱਟ ਕੀਤੇ। ਅੱਜ ਦੀ ਘੜੀ ਸਾਰੇ ਸੈੱਟ ਨੇ ਵੀਰੇ, ਬਹੁਤ ਹੀ ਸੋਹਣੀ ਜ਼ਿੰਦਗੀ ਹੈ। ਮੈਂ ਪਰਮਾਤਮਾ ਦਾ ਲੱਖ ਲੱਖ ਵਾਰ ਧੰਨਵਾਦ ਕਰਦਾ ਕਿ ਇਹੋ ਜਿਹੇ ਭੈਣ ਭਾਈ, ਇਹੋ ਜਿਹੇ ਕਹਿ ਦਈਏ ਵੀ ਸਕੂਨ ਵਾਲੇ ਦਿਨ ਹਰ ਇੱਕ ਨੂੰ ਮਿਲਣ, ਕਿਉਂਕਿ ਕਠਿਨਾਈਆਂ ਬਹੁਤ ਹੀ ਪਹਿਲਾਂ ਝੱਲੀਆਂ ਨੇ। ਮੈਂ ਤੁਹਾਨੂੰ ਦੱਸਿਆ ਹੀ ਹੈਗਾ ਕਿ ਜਦੋਂ ਸਾਡੇ ਫਾਦਰ ਸਾਹਿਬ ਦੀ ਡੈਥ ਹੁੰਦੀ ਹੈ, ਡੈਥ ਹੋਣ ਤੋਂ ਬਾਅਦ ਕਿ ਕੁਝ ਕੁ ਪ੍ਰੋਬਲਮ ਇਹ ਕ੍ਰੀਏਟ ਹੋ ਗਈ ਸੀ ਕਿ ਜੋ ਵੀ ਪਰਿਵਾਰ ਦੀ ਇੱਕ ਪੂੰਜੀ ਸੀ ਦੋਸਤੋ, ਉਹ ਬਹੁਤ ਜ਼ਿਆਦਾ ਹੋਸਪਿਟਲ ਦੇ ਖਰਚਿਆਂ ਦੇ ਵਿੱਚ ਹੀ ਲੱਗ ਗਈ। ਜਿਹਤੋਂ ਬਾਅਦ ਕਿ ਪਰਿਵਾਰ ਦੇ ਵਿੱਚ ਇੱਕ ਮਾੜਾ ਦੌਰ ਆਇਆ ਕਿ ਜਿੱਥੇ ਜਾ ਕੇ ਕਈ ਰਿਸ਼ਤਿਆਂ ਨੇ ਮਤਲਬ ਆਪਣੇ ਪੈਰ ਪਛਾਂਹ ਕਰ ਲਏ। ਚਲੋ ਜੀ, ਮਹਾਰਾਜ ਦੇ ਹੱਥ ਖੇਡਾਂ ਹੁੰਦੀਆਂ ਨੇ, ਜਿਵੇਂ ਉਹਨੂੰ ਚੰਗਾ ਲੱਗਦਾ ਹੈਗਾ ਉਵੇਂ ਉਹ ਵਰਤਾਰਾ ਵਾਪਰਿਆ। ਬਸ ਇੱਕ ਇੰਨਾ ਕੁ ਸੀਗਾ ਕਿ ਅਸੀਂ ਦੋਨੇ ਭਾਈ, ਦੋਨੇ ਭਰਾ ਨਸ਼ੇ ਤੋਂ ਅਸੀਂ ਦੂਰ ਰਹੇ, ਜਿਹਦੇ ਕਾਰਨ ਅੱਜ ਛੋਟਾ ਭਰਾ ਵੀ ਸੈੱਟ ਆਪਦੇ ਕਾਰੋਬਾਰ ਦੇ ਵਿੱਚ।
ਬਸ ਨਾਲ ਨਾਲ ਮੈਂ ਤਾਂ ਇਹੀ ਇੱਕ ਬੇਨਤੀ ਕਰਨਾ ਚਾਹੁੰਦਾ ਗਾ, ਰਿਸ਼ਤੇਦਾਰ ਵੀ ਹਰ ਇੱਕ ਦੇ ਦੇਖੋ ਆਉਂਦੇ ਜਾਂਦੇ ਨੇ, ਆਪਾਂ ਤਾਂ ਇਹ ਕਹਿੰਦੇ ਹਾਂ ਕਿ ਕਦੇ ਵੀ ਕੋਈ ਮਾੜੀ ਰਾਏ ਨਾ ਦਿਓ। ਸਾਡੇ ਲਈ ਮੁਸ਼ਕਲ ਦੀ ਘੜੀ ਕੀ ਸੀਗੇ ਕਿ ਜੇ ਕਈ ਵਾਰ ਦੋਨੇ ਭਰਾਵਾਂ ਨੇ ਗੁੱਸੇ ਵੀ ਹੋ ਜਾਣਾ ਹੈ ਨਾ, ਤਾਂ ਸਾਨੂੰ ਸਮਝਾਉਣ ਵਾਲਾ ਜਾਂ ਅਗਵਾਈਕਾਰ ਨਹੀਂ ਸੀਗਾ। ਹੁਣ ਗੱਲਾਂ ਉਮਰਾਂ ਦੇ ਪੜਾਅ ਦੇ ਨਾਲ ਦੋਸਤੋ ਪਤਾ ਲੱਗਦੀਆਂ ਨੇ ਕਿ ਕੁਝ ਆਪਣੇ ਹੀ ਰਿਸ਼ਤੇ ਹੁੰਦੇ ਸੀ ਜਿਹੜੇ ਕਿ ਆਪਣੀਆਂ ਗੱਲਾਂ ਨੂੰ ਹੀ ਵੱਧ ਚੜ੍ਹਾ ਕੇ ਕਰਨਾ ਹੁੰਦਾ। ਇਹ ਆਮ ਹੀ ਸਮਾਜ ਦੇ ਵਿੱਚ ਆਪਣੇ ਲੋਕਾਂ ਦਾ ਇੱਕ ਰਸੂਖ ਬਣ ਚੁੱਕਿਆ ਹੈਗਾ। ਚਲੋ ਉਮਰ ਦੇ ਹਿਸਾਬ ਨਾਲ ਜੀ ਸਾਨੂੰ ਵੀ ਸੋਝੀ ਆਈ, ਕਈ ਗੱਲਾਂ ਨੂੰ ਲੈ ਕੇ ਆਪਾਂ ਗੁੱਸੇ ਹੋ ਜਾਂਦੇ ਹਾਂ ਪਰਿਵਾਰਾਂ ਦੇ ਵਿੱਚ, ਹੈ ਨਾ, ਛੋਟੇ ਭੈਣ ਭਾਈਆਂ ਨਾਲ, ਕਿ ਫਿਰ ਅਸੀਂ ਜਦੋਂ ਸਾਡੇ ਗੱਲ ਸਮਝ ਦੇ ਵਿੱਚ ਆਈ ਕਿ ਕੁਛ ਨਹੀਂ ਹੈ ਐਵੇਂ, ਹੈ ਨਾ, ਗੁੱਸੇ ਗਿੱਲਿਆਂ ਦੇ ਵਿੱਚ ਭੈਣ ਭਾਈਆਂ ਨਾਲੋਂ ਵੱਡੀ ਸਰਦਾਰੀ ਕਿਤੇ ਨਹੀਂ ਹੈ। ਅੱਜ ਦੀ ਘੜੀ ਸਾਡਾ ਪਰਿਵਾਰ ਇੱਕ ਸਾਂਝਾ ਪਰਿਵਾਰ ਹੈ, ਬਹੁਤ ਹੀ ਜ਼ਿਆਦਾ ਸੈਟਿਸਫਾਈ ਹਾਂ ਆਪਣੇ ਆਪ ਦੇ ਵਿੱਚ। ਸਾਰਿਆਂ ਨੂੰ ਕਹਿਣਾ ਵੀਰੇ ਕਿ ਤੁਸੀਂ ਵੀ ਇਸ ਤਰ੍ਹਾਂ ਸਾਂਝੇ ਪਰਿਵਾਰਾਂ ਦੇ ਵਿੱਚ ਹੀ ਆਪਣਾ ਜੀਵਨ ਬਤੀਤ ਕਰੋ, ਕਿਉਂਕਿ ਕੋਈ ਕਿਸੇ ਦਾ ਕਰਮ ਨਹੀਂ ਖੋਹ ਸਕਦਾ, ਕੋਈ ਕਿਸੇ ਦੀ ਧਨ ਦੌਲਤ ਨਹੀਂ ਖੋਹ ਸਕਦਾ, ਇੱਕ ਤੁਹਾਡੀ ਸੋਚ ਹੈ। ਹਾਂ ਵੀ ਇਹ ਹੈ ਜੇ ਸਾਂਝਾ ਪਰਿਵਾਰ ਹੈ ਤਾਂ ਜਿਵੇਂ ਹੁਣ ਬਜਟ ਵਗੈਰਾ ਹੁੰਦੇ ਆ ਹੈ ਨਾ ਘਰ ਦੇ, ਤਾਂ ਸਾਰਿਆਂ ਨੂੰ ਰਲ ਮਿਲ ਕੇ ਉਹ ਚੀਜ਼ਾਂ ਨੂੰ ਚਲਾਉਣਾ ਚਾਹੀਦਾ ਹੈਗਾ, ਜਿਹਦੇ ਨਾਲ ਕਿ ਪਰਿਵਾਰ ਭਰਾਵਾਂ ਦੇ ਵਿੱਚ ਜਾਂ ਪਰਿਵਾਰ ਦੀ ਲੇਡੀਜ਼ ਦੇ ਵਿੱਚ ਫਰਕ ਨਾ ਪਵੇ। ਸੋ ਦੋਸਤੋ ਅੱਜ ਦੇ ਲਈ ਬਸ ਸਿਰਫ ਇੰਨਾ ਹੀ ਸੀ। ਅਗਲੇ ਵਲੋਗ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਫੇਰ ਕਰਾਂਗੇ। ਏਕੇ ਦੀ ਮਿਸਾਲ ਦੇਣੀ ਆ, ਸਾਰੇ ਭਰਾਵੋ ਰਲ ਮਿਲ ਕੇ ਰਿਹਾ ਕਰੋ, ਹੈ ਨਾ। ਅਤੇ ਦੁੱਖਾਂ ਦਾ ਆਉਣਾ ਜ਼ਿੰਦਗੀ ਦੇ ਵਿੱਚ ਬਹੁਤ ਲਾਜ਼ਮੀ ਹੈ, ਕਿ ਦੁੱਖਾਂ ਬਿਨਾਂ ਤੁਹਾਡੀ ਜ਼ਿੰਦਗੀ ਦੀ ਤਰਾਸਦੀ ਨਹੀਂ ਹੁੰਦੀ ਹੈਗੀ।
ਆ ਗਈ, ਇੱਕ ਮਿੰਟ।
ਸੋ ਅੱਜ ਲਈ ਸਿਰਫ ਇੰਨਾ ਹੀ ਸੀ ਦੋਸਤੋ। ਅਗਲੇ ਵਲੋਗ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਤੋਂ ਸਾਂਝ ਪਾਵਾਂਗੇ। ਮੈਂ ਤੁਹਾਡਾ ਦੋਸਤ ਮਨਜੀਤ, ਅਗਲੇ ਵਲੋਗ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਤੋਂ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।